ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਸੱਜਰ ਸੂਈ ਵੀ ਗਾਂ, ਠੀਕ ਹੈ ਜੀ, ਤੇ ਇੱਕ ਗੱਭਣ ਗਾਂ ਆਹ ਖੜੀ ਦੇਖ ਸਕਦੇ ਹੋ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਪਿੰਡ ਭਦੌੜ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਜਗਵਿੰਦਰ ਸਿੰਘ ਜੀ।
ਪਿੰਡ ਜੀ?
ਭਦੌੜ ਜੀ।
ਆਪਣਾ ਜ਼ਿਲ੍ਹਾ ਕਿਹੜਾ ਜੀ?
ਬਰਨਾਲਾ ਜੀ।
ਠੀਕ ਹੈ ਜੀ। ਨੰਬਰ ਦੱਸੋ ਭਰਾ ਆਪਣਾ।
76960 23730।
ਦੁਬਾਰੇ ਫਿਰ ਦੱਸੋ ਜੀ।
76960 23730।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਵੀਰੇ ਇਹਨੂੰ ਹੋ ਗਿਆ ਹਫਤਾ।
ਠੀਕ ਹੈ ਜੀ, ਹਫਤਾ ਹੋਇਆ ਸੂਈ ਨੂੰ। ਕਿੰਨਾ ਦੁੱਧ ਆ ਵੀਰੇ ਦਾ?
ਇਹਦੇ ਥੱਲੇ ਵੀਰੇ 11 ਕਿਲੋ ਦੁੱਧ ਆ।
ਠੀਕ ਹੈ ਜੀ। ਰੇਟ ਰੂਟ ਵੀ ਦੱਸ ਦਿਓ ਇਹਦਾ।
32,000 ਰੁਪਏ ਕਰਦੇ ਮੁੱਲ ਵੀਰੇ।
ਠੀਕ ਹੈ ਜੀ।
ਠੰਡੀ ਬਹੁਤ ਆ, ਸੀਲ ਬਹੁਤ ਆ।
ਠੀਕ ਹੈ, ਖੋਲ ਕੇ ਦਿਖਾ ਦਿਓ ਜੀ ਮਾੜਾ ਜਿਹਾ। ਬਾਈ ਦੇਖ ਸਕਦੇ ਹੋ ਬਾਈ 32,000 ਰੁਪਏ ਮੰਗਦਾ, 5-7 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ, 10 ਦਿਨ। ਦੇਖ ਸਕਦੇ ਹੋ ਜੀ।
ਸੀਲ ਬਹੁਤ ਜ਼ਿਆਦਾ ਹੈ ਜੀ।
ਠੀਕ ਆ, ਜੇਰ ਜੂਰ ਪਈ ਹੋਈ ਦੇਖੀ ਜਾ। ਮੋੜ ਦੇ ਵੀਰੇ, ਮੋੜ ਦੇ। ਥਣ ਥੁਣ ਓਕੇ ਆ? ਥਣ ਥੁਣ ਵੀਰੇ ਓਕੇ ਆ?
ਬਹੁਤ ਓਕੇ ਵੀਰੇ, ਬਹੁਤ ਜ਼ਿਆਦਾ ਸੀਲ ਆ।
ਠੀਕ ਹੈ ਜੀ, ਠੀਕ ਆ। ਦੇਖ ਸਕਦੇ ਹੋ, ਮਗਰ ਭਰਾ ਕੀ ਇਹਦਾ?
ਵੀਰੇ।
ਮਗਰ ਬੱਚਾ ਭਰਾ, ਦੇਖ ਸਕਦੇ ਹੋ ਜੀ। ਤੇ ਕੋਈ ਗੱਲ ਨਹੀਂ, ਜੇ ਕਿਸੇ ਨੇ ਬਾਈ ਨੇ ਲੈਣੀ ਹੋਵੇ ਤਾਂ ਜ਼ਰੂਰ ਪਿੰਡ ਭਦੌੜ, ਠੀਕ ਹੈ ਜੀ, ਤੇ ਤਸੱਲੀ ਨਾਲ ਚੋ ਕੇ ਲਿਜਾ ਸਕਦਾ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਗਾਂ ਦੀ ਡਿਟੇਲ ਦੱਸੋ ਜੀ।
ਇਹਦਾ ਵੀਰੇ 35,000 ਮੁੱਲ ਕਰਦੇ ਆ।
ਠੀਕ ਹੈ ਜੀ।
7 ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ।
ਤੇ ਸੁੱਕ ਦੇ ਸੂਪੀ 30 ਕਿਲੋ ਦੁੱਧ ਦੀ ਗਾਰੰਟੀ ਦਿੰਦੇ ਆ।
ਅੱਛਾ ਜੀ।
30 ਕਿਲੋ ਲੈ ਚੋ ਕੇ ਲੈ ਜਾ ਅਗਲਾ।
ਠੀਕ ਆ ਬਾਈ, ਦੇਖ ਸਕਦੇ ਹੋ, 7 ਮਹੀਨਿਆਂ ਦੀ ਗੱਭਣ।
ਸੀਲ ਸੂਲ ਬਹੁਤ ਆ, ਕੱਦ ਕੁੱਦ ਬਹੁਤ ਆ ਵਹਿੜ ਦਾ।
ਠੀਕ ਹੈ ਜੀ। ਬਾਈ ਨੇ ਮੁੱਲ ਵੀ ਜਮਾਂ ਜਾਇਜ਼ ਹੀ ਦੱਸਿਆ ਜੀ, ਜੇ ਕਿਸੇ ਨੇ ਸਾਂਭਣੀ ਆ ਤਾਂ ਲਿਜਾ।
ਸੀਲ ਸੂਲ ਬਹੁਤ ਆ, ਕੱਦ ਕੁੱਦ ਬਹੁਤ ਆ ਵਹਿੜ ਦਾ ਵੀਰੇ।
ਠੀਕ ਹੈ ਜੀ, ਠੀਕ ਹੈ। ਮੁੱਲ ਬਾਈ 30,000?
ਮੁੱਲ 35,000 ਵੀਰੇ।
35,000, 35,000 ਬਾਈ ਜੀ, 35,000 ਮੁੱਲ।
7 ਮਹੀਨੇ ਦੀ ਗੱਭਣ ਆ।
ਠੀਕ ਹੈ ਜੀ, ਤੇ 7 ਮਹੀਨੇ ਦੀ ਗੱਭਣ ਆ, ਚੈੱਕ ਚ ਆਉਂਦੀ ਹੈ ਜੀ। ਹਾਂਜੀ ਬਾਈ, ਤੋਰ ਕੇ ਦਿਖਾਓ ਜੀ। ਮੁੱਲ ਬਾਈ 35,000 ਕਰਦਾ ਜੀ, ਤੇ ਦੇਖ ਸਕਦੇ ਹੋ 7 ਮਹੀਨੇ ਦੀ ਗੱਭਣ। ਮੋੜ ਲਿਆ ਵੀਰੇ, ਮੋੜ ਲਿਆ। ਤੋਰਾ ਤਾਰਾ ਦੇਖ ਸਕਦੇ ਹੋ, ਫੇਸ।
ਕੱਦ ਕੁੱਦ ਬਹੁਤ ਜ਼ਿਆਦਾ ਵੀਰੇ।
ਠੀਕ ਹੈ ਜੀ, ਠੀਕ ਹੈ।
ਸੱਤਵਾਂ ਮਹੀਨਾ ਲੱਗਿਆ ਵਾ।
ਠੀਕ ਹੈ ਜੀ, ਦੱਸਤਾ ਜੀ, ਦੱਸਤਾ, ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੀਤਾ ਫਾਰਮ ਟੀਵੀ। ਨੰਬਰ ਆਪਣਾ ਵੀਰੇ ਹੈਗਾ 7528000355। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.